ਹਾਂਜੀ ਦੋਸਤੋ, ਤੁਸੀਂ ਵੇਖ ਰਹੇ ਹੋ Awaaz E Khalaq। ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ ਤੁਹਾਡੀ ਕਚਹਿਰੀ ਦੇ ਵਿੱਚ ਅੱਜ ਫੇਰ ਹਾਜ਼ਰ ਹੋਇਆ ਇੱਕ ਨਵਾਂ ਵਿਸ਼ਾ ਲੈ ਕੇ। ਮੇਰੇ ਨਾਲ ਹਰ ਵਾਰ ਦੀ ਤਰ੍ਹਾਂ ਹੋਣਗੇ ਅੱਜ ਵੀ ਸੀਨੀਅਰ ਪੱਤਰਕਾਰ ਕੁਲਦੀਪ ਸਿੰਘ ਬਰਮਾਲੀਪੁਰ। ਬਰਮਾਲੀਪੁਰ ਸਾਹਿਬ, ਤੁਹਾਡਾ Awaaz E Khalaq ਤੇ ਸਵਾਗਤ ਹੈ। ਬਰਮਾਲੀਪੁਰ ਸਾਹਿਬ, ਇੱਕ ਆਪਾਂ ਨੇ ਬੀਤੇ ਦਿਨੀ ਚਰਚਾ ਕੀਤੀ ਸੀ, ਇੱਕ ਮਾਮਲਾ ਆਇਆ ਸਾਹਮਣੇ ਕੰਗਨਾ ਰਣੌਤ ਦੇ ਉੱਪਰ, ਜਿਹੜਾ CISF ਦੀ ਮਹਿਲਾ ਕਰਮਚਾਰੀ ਦੇ ਵੱਲੋਂ ਹੱਥ ਚੱਕਣ ਦਾ, ਥੱਪੜ ਮਾਰਨ ਦਾ। ਕਾਫੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਉਹਨੇ ਧੁੰਮਾਂ ਪਾਈਆਂ ਹੋਈਆਂ ਨੇ ਤੇ ਲੋਕ ਉਹਦੇ ਤੇ ਕਮੈਂਟ ਵੱਖ-ਵੱਖ ਤਰੀਕੇ ਨਾਲ ਕਰ ਰਹੇ ਨੇ। ਤੇ ਹੁਣ ਉਹ ਮਾਮਲਾ ਹੈਗਾ ਕਿੱਥੇ ਚੱਲ ਰਿਹਾ ਤੇ ਕਿੱਥੇ ਤੱਕ ਪਹੁੰਚਿਆ ਤੇ ਕਿਸ ਪਾਸੇ ਨੂੰ ਜਾ ਰਿਹਾ, ਇਹਦੇ ਬਾਰੇ ਸਾਡੇ ਦਰਸ਼ਕਾਂ ਨਾਲ ਸਾਂਝੀ ਗੱਲ ਕਰੋ।
ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਦੋ ਤਰ੍ਹਾਂ ਦੇ ਸਵਾਲ ਨੇ ਜਿਹੜੇ ਕੰਗਨਾ ਰਣੌਤ ਤੇ ਕੁਲਵਿੰਦਰ ਕੌਰ ਦੇ ਆਪਸ ਵਿੱਚ ਝਗੜਨ ਦੇ ਉੱਤੇ ਦੋ ਤਰ੍ਹਾਂ ਦੇ ਸਵਾਲ ਨੇ ਜਿਹੜੇ ਲਗਾਤਾਰ ਸਾਹਮਣੇ ਆ ਰਹੇ ਨੇ। ਇੱਕ ਪਾਸੇ ਇੱਕ ਕਰਮਚਾਰੀ ਹੋ ਕੇ ਦੇਸ਼ ਦੀ ਸੁਰੱਖਿਆ ਏਜੰਸੀ ਵਿੱਚ ਡਿਊਟੀ ਵਜੋਂ ਤੈਨਾਤ ਕੁਲਵਿੰਦਰ ਕੌਰ ਤੇ ਸਾਹਮਣੇ ਦੇਖ ਕੇ ਆਪਣੇ ਵਿਰੋਧੀ ਨੂੰ ਇੱਕ ਤਰ੍ਹਾਂ ਨਾਲ ਭੜਕ ਜਾਣਾ, ਇੱਕ ਸਵਾਲ ਤੇ ਇਹ ਹੈ। ਇੱਕ ਹਿੱਸੇ ਵੱਲੋਂ ਕੁਲਵਿੰਦਰ ਕੌਰ ਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ। ਦੂਜਾ ਸਵਾਲ, ਦੂਜੇ ਪਾਸਿਓਂ ਕੁਲਵਿੰਦਰ ਕੌਰ ਦੇ ਹੱਕ 'ਚ ਬਹੁਤ ਵੱਡੇ ਪੱਧਰ ਤੇ ਲਹਿਰ ਆ ਜਿਹੜੀ ਉਹ ਵੇਖਣ ਨੂੰ ਮਿਲ ਰਹੀ ਆ, ਜਿੱਥੇ ਇੱਕ ਪਾਸੇ ਕੁਲਵਿੰਦਰ ਕੌਰ ਨੂੰ ਸ਼ਾਬਾਸ਼ੀ ਦੇਣ ਵਾਲਿਆਂ ਦੀਆਂ ਲੰਮੀਆਂ ਲਿਸਟਾਂ, ਲੰਮੀਆਂ ਸੂਚੀਆਂ ਹੱਦਾਂ ਬੰਨੇ ਟੱਪ ਚੁੱਕੀਆਂ ਨੇ ਤੇ ਉਹਨੂੰ ਨਗਦ ਰਾਸ਼ੀ ਨਾਲ ਵੀ ਨਵਾਜਿਆ ਤੇ ਸਨਮਾਨਿਆ ਜਾ ਰਿਹਾ ਹੈ। ਤੇ ਇਸ ਮੁੱਦੇ ਨੇ ਦੇਸ਼ ਲੈਵਲ ਤੇ ਬੜੀ ਵੱਡੀ ਚਰਚਾ ਜਿਹੜੀ ਉਹ ਛੇੜ ਦਿੱਤੀ ਹੈ, ਕਿਉਂਕਿ ਇੱਕ ਭਾਵਨਾਵਾਂ ਨਾਲ ਜੁੜਿਆ ਹੋਇਆ ਮਸਲਾ ਹੈ, ਅਣਖ ਨਾਲ ਜੁੜਿਆ ਹੋਇਆ ਮਸਲਾ ਹੈ ਤੇ ਦੂਜੇ ਪਾਸੇ ਦੇਸ਼ ਦੀ ਸੁਰੱਖਿਆ ਤੇ ਫਰਜ਼ਾਂ ਨਾਲ ਵੀ ਜੁੜਿਆ ਹੋਇਆ ਇਹ ਮਸਲਾ ਜਿਹੜਾ, ਕਿਉਂਕਿ ਜਦੋਂ ਅਸੀਂ ਚੈਨਲ ਤੇ ਬੈਠਦੇ ਹਾਂ, Awaaz E Khalaq ਤੇ ਕੋਈ ਡਿਸਕਸ ਕਰਦੇ ਹਾਂ ਤੇ ਸਾਡੇ ਲਈ ਇਹ ਇੱਕ ਕਾਮਨ ਸੈਂਸ ਨਾਲ ਗੱਲ ਕਰਨੀ ਬਹੁਤ ਜ਼ਰੂਰੀ ਹੁੰਦੀ ਆ। ਤੇ ਜਿਸ ਤਰ੍ਹਾਂ ਦੀਆਂ ਸੂਚਨਾਵਾਂ ਹੁਣ ਸਾਡੇ ਪਾਸ ਨੇ, CISF ਦੀ ਉਹ ਜਵਾਨ ਆ ਕੁੜੀ ਕੁਲਵਿੰਦਰ ਕੌਰ, ਕਾਂਸਟੇਬਲ ਆ, ਚੰਡੀਗੜ੍ਹ ਸ਼ਹੀਦ ਭਗਤ ਸਿੰਘ ਹਵਾਈ ਅੱਡੇ ਦੇ ਉੱਤੇ ਉਹ ਤੈਨਾਤ ਆ। ਤੇ ਉੱਥੇ ਜਿਹੜੀ ਉਹਦੀ ਅੱਜ ਦੀ ਪੋਜੀਸ਼ਨ ਆ, ਉਹਦੇ ਬਾਰੇ ਤੁਹਾਡੇ ਕੋਲ ਥੋੜ੍ਹੀ ਜਿਹੀ ਜਾਣਕਾਰੀ ਜਿੰਨੀ ਕੁ ਸਾਡੇ ਪਾਸ ਆ ਢਿੱਲੋਂ ਸਾਹਿਬ, ਅਸੀਂ ਉਹ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਦੇ ਹਾਂ।
ਬਿਲਕੁਲ ਜੀ।
KS Sandhu ਨਾਂ ਦੇ DSP ਨੇ, ਜਿਹੜੇ ਕਿ ਹਵਾਈ ਅੱਡੇ ਦੀ ਸਿਕਿਉਰਿਟੀ ਦਾ ਕੰਮ ਆ ਜਿਹੜਾ ਉਹ ਦੇਖਦੇ ਨੇ, ਉਹਨਾਂ ਨੇ ਆਪਣੇ ਬਿਆਨ ਵਿੱਚ ਇੱਕ ਗੱਲ ਆਖੀ ਆ ਕਿ ਕੁਲਵਿੰਦਰ ਕੌਰ ਨੇ ਹਿੱਟ ਕੀਤਾ ਹੈ। ਕੁਲਵਿੰਦਰ ਕੌਰ ਨੇ ਦੱਸਣ ਮੁਤਾਬਕ ਕਿ ਕਹਿਣ ਵਾਲਿਆਂ ਮੁਤਾਬਕ ਉਹਨਾਂ ਨੇ ਕਿਹਾ ਕਿ ਹਿੱਟ ਕੀਤਾ ਸੀ ਕੁਲਵਿੰਦਰ ਕੌਰ ਨੇ ਦੇਸ਼ ਦੀ ਨਵੀਂ ਚੁਣੀ ਮੈਂਬਰ ਪਾਰਲੀਮੈਂਟ, ਚੰਡੀਗੜ੍ਹ ਨਾਲ ਲੱਗਦੇ ਹਿਮਾਚਲ ਪ੍ਰਦੇਸ਼ ਦੇ ਹਲਕਾ ਮੰਡੀ ਤੋਂ MP ਬਣ ਕੇ ਆਈ ਹੈ ਤੇ ਉਹ ਹਵਾਈ ਅੱਡੇ ਤੇ ਪਹੁੰਚੀ ਤੇ ਉਹਨੇ ਦਿੱਲੀ ਜਾਣਾ ਸੀ ਤੇ ਦਿੱਲੀ ਜਾਣ ਲਈ ਉਹਨੇ ਆਪਣੀ ਫਲਾਈਟ ਲੈਣੀ ਸੀ ਤੇ ਉੱਥੇ ਇਸ ਤਰ੍ਹਾਂ ਦੀ ਵਾਰਦਾਤ ਵਾਪਰੀ ਆ। ਹੁਣ DSP ਸਾਹਿਬ ਦਾ ਕਹਿਣਾ ਹੈ, KS Sandhu ਸਾਹਿਬ ਦਾ, ਕਿ ਕੰਗਨਾ ਰਣੌਤ ਮਤਲਬ ਦੇ ਖਿਲਾਫ ਕਿਸੇ ਨੇ ਕੋਈ ਕੰਪਲੇਂਟ ਨਹੀਂ ਕੀਤੀ, ਨਾ ਹੀ ਕੰਗਨਾ ਰਣੌਤ ਨੇ ਕੋਈ ਕੰਪਲੇਂਟ ਆ ਜਿਹੜੀ ਲੋਕਲ ਪੁਲਿਸ ਨੂੰ ਉੱਥੇ ਕੀਤੀ ਆ। ਹਾਲਾਂਕਿ ਹੁਣ ਤੱਕ ਇਹ ਗੱਲ ਸਾਹਮਣੇ ਸੀ ਕਿ ਦੇਸ਼ ਦੀ ਸੁਰੱਖਿਆ ਏਜੰਸੀ ਨੂੰ, ਦੇਸ਼ ਦੇ ਗ੍ਰਹਿ ਵਿਭਾਗ ਨੂੰ ਕੰਗਨਾ ਰਣੌਤ ਨੇ ਆਪਣੀ ਸ਼ਿਕਾਇਤ ਸੀ ਜਿਹੜੀ ਉਹ ਦਰਜ ਕਰਵਾ ਦਿੱਤੀ ਹੈ। ਹੁਣ ਫਾਈਨਲ ਡਿਸੀਜਨ ਕਹਿੰਦੇ ਪੜਤਾਲ ਤੋਂ ਬਾਅਦ ਆਉਣਾ ਹੈ ਤੇ ਕੰਗਨਾ ਰਣੌਤ ਦਿੱਲੀ ਚਲੇ ਗਏ ਨੇ ਤੇ ਕੁਲਵਿੰਦਰ ਕੌਰ ਇਸ ਵੇਲੇ CISF, ਜਿਸ ਵਿਭਾਗ ਵਿੱਚ ਉਹ ਕੰਮ ਕਰਦੀ ਹੈ, ਜਿਸ ਸੁਰੱਖਿਆ ਏਜੰਸੀ ਵਿੱਚ ਉਹ ਕੰਮ ਕਰਦੀ ਹੈ, CISF ਦੇ ਕੋਲ ਹੈ ਕੁਲਵਿੰਦਰ ਕੌਰ, ਉਹਨਾਂ ਦੀ ਹਿਰਾਸਤ ਵਿੱਚ ਹੈ ਇੱਕ ਤਰ੍ਹਾਂ ਨਾਲ। ਤੇ ਕੁਲਵਿੰਦਰ ਕੌਰ ਬਾਰੇ ਇਹ ਵੀ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਦਫ਼ਤਰ ਆਉਣ ਵਿੱਚ ਤੇ ਆਪਣੇ ਕੰਮ ਕਰਨ ਵਿੱਚ ਕੋਈ ਦਿੱਕਤ ਨਹੀਂ ਆ ਰਹੀ, ਕਿਉਂਕਿ ਵਿਭਾਗੀ ਪੜਤਾਲ ਆ ਜਿਹੜੀ ਉਹ ਲਗਭਗ ਚੱਲੀ ਆ। ਉਸ ਤੋਂ ਬਾਅਦ ਸਰਦਾਰ ਰਵਿੰਦਰ ਸਿੰਘ ਢਿੱਲੋਂ ਸਾਹਿਬ, ਉਸ ਤੋਂ ਬਾਅਦ ਇੱਕ ਮਾਮਲਾ ਦਰਜ ਹੁੰਦਾ ਹੈ ਕੁਲਵਿੰਦਰ ਕੌਰ ਦੇ ਖਿਲਾਫ 323, 341 ਦਾ ਜਿਹੜਾ ਮਾਮਲਾ, 2 ਨੰਬਰ FIR ਆ ਜਿਹੜੀ ਕੱਲ੍ਹ ਉਹ ਕੁਲਵਿੰਦਰ ਕੌਰ ਦੇ ਖਿਲਾਫ। 323 ਕੀ ਆ? ਕਿਸੇ ਨੂੰ ਹਰਟ ਕਰਨ ਦਾ ਐਕਟ ਆ ਜਿਹੜਾ, ਕਿਸੇ ਨੂੰ ਪਰੇਸ਼ਾਨ ਕਰਨ ਦਾ ਜਾਂ ਧੱਕਾ ਮੁੱਕੀ ਕਰਨ ਦਾ ਐਕਟ ਆ 323, ਜਿਹਨੂੰ ਆਪਾਂ ਸੰਖੇਪ ਵਿੱਚ ਪੰਜਾਬੀ ਵਿੱਚ ਲੜਾਈ ਝਗੜੇ ਵਾਲਾ ਐਕਟ ਵੀ ਕਹਿ ਦਿੰਦੇ ਆ। ਇੱਕ 341 ਜਿਹੜੀ ਕਿਸੇ ਨੂੰ ਲੰਘੇ ਜਾਂਦੇ ਨੂੰ ਕਿਤੇ ਰੋਕ ਕੇ ਹਰਟ ਕਰਨਾ, ਰੋਕਿਆ ਜਾਣਾ, ਤੇ ਇਹ ਹੀ ਉਹਦੀ ਸ਼ਿਕਾਇਤ ਸੀ ਬੀਬੀ ਦੀ, ਕੰਗਨਾ ਰਣੌਤ ਦੀ। ਤੇ ਕੁਲਵਿੰਦਰ ਕੌਰ ਨੂੰ ਇਸ ਮਾਮਲੇ ਵਿੱਚ ਦੋ ਧਾਰਾਵਾਂ ਤਹਿਤ ਇੱਕ ਪਰਚਾ ਦਰਜ ਜਿਹੜਾ ਕਾਨੂੰਨੀ ਕਾਰਵਾਈ ਜਿਹੜੀ ਉਹ ਅਮਲ ਵਿੱਚ ਲਿਆਂਦੀ ਗਈ ਆ। ਹਾਲਾਂਕਿ KS Sandhu ਸਾਹਿਬ ਨੇ ਕਿਹਾ ਕਿ ਸਾਰਾ ਕੁਝ ਪੜਤਾਲ ਤੋਂ ਬਾਅਦ ਸਾਹਮਣੇ ਆਉਣਾ ਹੈ, ਜਿਹੜੇ CCTV ਦੀ ਫੁਟੇਜ ਆ ਉੱਥੇ ਉਹਨੂੰ ਖੰਗਾਲਿਆ ਜਾ ਰਿਹਾ ਹੈ। ਖੰਗਾਲੇ ਜਾਣ ਤੋਂ ਬਾਅਦ ਵਿਭਾਗੀ ਪੜਤਾਲ ਹੋਣੀ ਆ, ਪੜਤਾਲ ਤੋਂ ਬਾਅਦ ਉਹਦੀ ਜਿਹੜੀ ਕਾਰਵਾਈ ਆ, ਜਿਹੜੀ ਉਹ ਨੌਕਰੀ ਦੇ ਸੰਬੰਧ ਵਿੱਚ ਜਾਂ ਹੋਰ ਕੋਈ ਕਾਰਵਾਈ ਜਿਹੜੀ ਉਹ ਜਿਹੜੀ ਆ ਉਹ ਕੁਲਵਿੰਦਰ ਕੌਰ ਨੂੰ ਉਹਦਾ ਸਾਹਮਣਾ ਜਿਹੜਾ ਬਾਅਦ ਵਿੱਚ ਕਰਨਾ ਪੈਣਾ ਹੈ। ਚੰਡੀਗੜ੍ਹ ਵਿੱਚ ਹੀ ਕੁਲਵਿੰਦਰ ਕੌਰ ਦਾ ਜਿਹੜਾ ਪਤੀ ਹੈ ਉਹ ਵੀ ਇਸੇ ਏਜੰਸੀ ਵਿੱਚ, CISF ਵਿੱਚ ਡਿਊਟੀ ਕਰਦਾ ਹੈ, ਜੌਬ ਕਰਦਾ ਹੈ। ਪਰਿਵਾਰ ਲਈ ਕਿੰਨੀਆਂ ਮੁਸ਼ਕਲਾਂ ਨੇ, ਪਰਿਵਾਰ ਲਈ ਕੀ ਹੁੰਦਾ, ਤੇ ਇਹ ਬਾਅਦ ਦੀਆਂ ਗੱਲਾਂ ਨੇ। ਪਰੰਤੂ ਇੱਕ ਸਵਾਲ ਆ ਜਿਹੜਾ ਸਭ ਤੋਂ ਵੱਡਾ ਕਿ ਦੇਸ਼ ਦੀ ਸੁਰੱਖਿਆ ਏਜੰਸੀ ਵਿੱਚ ਹੋ ਕੇ ਜੇ ਕੁਲਵਿੰਦਰ ਕੌਰ ਨੇ ਇਹ ਕੰਮ ਕੀਤਾ ਹੈ, ਕੰਗਨਾ ਰਣੌਤ ਨੂੰ ਘੇਰ ਕੇ ਉਹਨੂੰ ਹਿੱਟ ਕਰਨ ਦਾ ਯਤਨ ਕੀਤਾ ਹੈ, ਜਾਂ ਕੰਗਨਾ ਰਣੌਤ ਨੇ ਕੁਲਵਿੰਦਰ ਕੌਰ ਨੂੰ ਕੁਝ ਕਿਹਾ, ਕੁਝ ਜਥੇਬੰਦੀਆਂ ਵੱਲੋਂ ਸਿੱਧੇ ਤੌਰ ਤੇ, ਅਸੀਂ ਪੁਸ਼ਟੀ ਨਹੀਂ ਕਰਦੇ, ਸੋਸ਼ਲ ਮੀਡੀਆ ਦੇ ਉੱਤੇ ਇਹ ਗੱਲ ਦ੍ਰਿੜਤਾ ਨਾਲ ਕਹੀ ਜਾ ਰਹੀ ਹੈ ਕਿ ਕੰਗਨਾ ਰਣੌਤ ਜਦੋਂ ਆਪਣੇ ਸਿਕਿਉਰਿਟੀ ਚੈੱਕ ਕਰਾਉਣ ਤੋਂ ਬਾਅਦ ਅੱਗੇ ਉਹਨੇ ਆਪਣੇ ਅਗਲੇ ਪ੍ਰੋਸੈਸ ਲਈ ਜਾਣਾ ਸੀ, ਤਾਂ ਕੁਲਵਿੰਦਰ ਕੌਰ ਨੇ ਕੰਗਨਾ ਰਣੌਤ ਨੂੰ ਇਹ ਰਿਕੁਐਸਟ ਕੀਤੀ ਕਿ ਆਪਣਾ ਮੋਬਾਈਲ ਤੇ ਆਪਣਾ ਪਰਸ ਆ ਜਿਹੜਾ ਉਹ ਸਿਕਿਉਰਿਟੀ ਇੱਕ ਜਿਹੜਾ ਸਿਕਿਉਰਿਟੀ ਦਾ ਸਿਸਟਮ ਆ, ਉਹਦੇ ਵਿੱਚੋਂ ਸਕੈਨਰ ਦੇ ਵਿੱਚ ਪਾ ਕੇ ਉਹਨੂੰ ਕੱਢਿਆ ਜਾਣਾ ਜ਼ਰੂਰੀ ਹੁੰਦਾ, ਜਿਹੜਾ ਕਿ ਹਰ ਇੱਕ ਤੇ ਲਾਗੂ ਹੁੰਦਾ ਹੈ। ਇਹ ਕਿਹਾ, ਪਰੰਤੂ ਕੰਗਨਾ ਰਣੌਤ ਨੇ ਆਪਣਾ ਪਰਸ ਤੇ ਆਪਣਾ ਮੋਬਾਈਲ ਆ ਜਿਹੜਾ ਉਹ ਦੇਣ ਤੋਂ ਇਨਕਾਰ ਕਰ ਦਿੱਤਾ। ਜਿੱਥੋਂ ਆਮ ਲੋਕ ਕਹਿੰਦੇ ਨੇ, ਜਿੱਥੋਂ ਬਹੁਤ ਸਾਰੇ ਵਿਦਵਾਨ ਵਕੀਲ ਸੱਜਣ ਸੋਸ਼ਲ ਮੀਡੀਆ ਤੇ ਜਿਹੜੀ ਗੱਲ ਕਹਿ ਰਹੇ ਨੇ, ਜਿੱਥੋਂ ਦੋਨਾਂ ਵਿੱਚ ਤਕਰਾਰ ਹੋਇਆ ਤੇ ਕੰਗਨਾ ਰਣੌਤ ਦੇ ਨੇਮ ਪਲੇਟ ਲੱਗੀ ਹੈ ਜਿਹੜੀ ਆਪਣੀ ਵਰਦੀ ਦੇ ਉੱਤੇ।
ਕੁਲਵਿੰਦਰ ਕੌਰ ਦੇ।
ਕੁਲਵਿੰਦਰ ਕੌਰ ਦੇ ਜਿਹੜੀ ਨੇਮ ਪਲੇਟ ਲੱਗੀ ਹੈ ਵਰਦੀ ਦੇ ਉੱਤੇ, ਉਹਦੇ ਉੱਤੇ ਕੁਲਵਿੰਦਰ ਕੌਰ ਲਿਖਿਆ। ਕੁਲਵਿੰਦਰ ਕੌਰ ਨੂੰ ਲਿਖ ਕੇ ਸੋਸ਼ਲ ਮੀਡੀਆ ਵਾਲੇ ਸੱਜਣ ਕਹਿੰਦੇ ਨੇ ਕਿ ਉਹਨੇ ਉਹਨੂੰ ਖਾਲਿਸਤਾਨੀ ਕਹਿ ਦਿੱਤਾ ਤੇ ਖਾਲਿਸਤਾਨੀ ਕਹਿਣ ਤੋਂ ਬਾਅਦ ਕੁਲਵਿੰਦਰ ਕੌਰ ਨੇ ਜਵਾਬ ਦੇ ਵਿੱਚ ਤੂੰ ਵੀ ਸ਼ਾਇਦ ਕਿਸਾਨ ਵਿਰੋਧੀ ਜਾਂ ਇਦਾਂ ਗੱਲਾਂ ਕਹੀਆਂ। ਤੇ ਕੰਗਨਾ ਰਣੌਤ, ਇਹ ਘਟਨਾ ਸਾਰੀ ਪਰਦੇ ਵਿੱਚ ਰੱਖ ਕੇ ਵੀ ਜੇ ਵੇਖੀਏ ਤੇ ਕੰਗਨਾ ਰਣੌਤ ਦਾ ਰਿਪਲਾਈ ਵੇਖੋ ਬਾਅਦ ਵਿੱਚ। ਰਿਪਲਾਈ ਕੀ ਸੀ ਕਿ ਮੈਂ ਸੇਫ ਹਾਂ, I am safe ਕਿਹਾ ਗਿਆ ਉਹਨਾਂ ਵੱਲੋਂ। ਪਰ ਉਹਨੇ ਇੱਕ ਗੱਲ ਜਿਹੜੀ ਸਭ ਤੋਂ ਦੁਖਦਾਈ ਕਹੀ, ਐਸੇ ਨਾਜ਼ੁਕ ਮੌਕੇ ਵੀ ਇਹ ਗੱਲ ਕਹੀ ਕਿ ਪੰਜਾਬ ਵਿੱਚ ਆਤੰਕਵਾਦ, ਅੱਤਵਾਦ ਜਿਹੜਾ ਉਹ ਬਹੁਤ ਫੈਲ ਰਿਹਾ। ਪਿਆਰੇ ਦੋਸਤੋ, ਕੀ ਪੰਜਾਬ ਵਿੱਚ ਵਾਕਈ ਅੱਤਵਾਦ ਹੈ? ਕੀ ਪੰਜਾਬ ਸੂਬਾ ਸੁਰੱਖਿਆ ਕਾਰਨਾਂ ਕਰਕੇ ਬੇਹੱਦ ਕਮਜ਼ੋਰ ਹੋ ਚੁੱਕਾ ਹੈ? ਇਹ ਸਵਾਲ ਤੁਹਾਡੇ ਸਾਰਿਆਂ ਦੇ, ਸਾਡੇ ਦੇਸ਼ ਦੇ ਤੇ ਦੇਸ਼ ਦੇ ਹੁਕਮਰਾਨਾਂ ਦੇ ਸਾਹਮਣੇ ਬਹੁਤ ਵੱਡਾ ਸਵਾਲ ਹੈ ਕਿ ਜਦੋਂ ਐਸੀ ਘਟਨਾ ਵੀ ਵਾਪਰ ਜਾਂਦੀ, ਉਦੋਂ ਵੀ ਅਸੀਂ ਦੇਸ਼ ਨੂੰ ਜੇ ਕੰਟਰੋਵਰਸੀ ਕੁਈਨ ਜਿਹਨੂੰ ਆਖਿਆ ਜਾਂਦਾ ਹੈ ਕੰਗਨਾ ਰਣੌਤ ਨੂੰ, ਜੇ ਉਹ ਇਦਾਂ ਦੀ ਗਲਤੀ, ਇੱਕ ਦੇਸ਼ ਦਾ ਮੈਂਬਰ ਪਾਰਲੀਮੈਂਟ ਚੁਣਿਆ ਜਾਣਾ ਇੱਕ ਬਹੁਤ ਵੱਡਾ ਫਰਜ਼ ਹੁੰਦਾ, ਜਿਨ੍ਹਾਂ ਨੇ ਦੇਸ਼ ਦੇ ਕਾਨੂੰਨ ਬਣਾਉਣੇ ਨੇ, ਜਿਨ੍ਹਾਂ ਨੇ ਦੇਸ਼ ਲਈ ਕੰਮ ਕਰਨਾ ਹੈ, ਤੇ ਜੇ ਇਹ ਕੰਟਰੋਵਰਸੀ ਕ੍ਰੀਏਟ ਕਰਨ ਵਾਲੀ ਕੰਟਰੋਵਰਸੀ ਕੁਈਨ ਕੰਗਨਾ ਰਣੌਤ ਵੱਲੋਂ ਇਹ ਗੱਲ ਉਸ ਵੇਲੇ ਵੀ ਆਖੀ ਜਾਂਦੀ ਹੈ, ਤਾਂ ਸਾਨੂੰ ਸਮਝ ਲੈਣਾ ਚਾਹੀਦਾ ਕਿ ਜਿੱਥੇ ਕੁਲਵਿੰਦਰ ਕੌਰ ਨੇ ਇਹ ਕੰਮ ਕੀਤਾ, ਉੱਥੇ ਕੰਗਨਾ ਰਣੌਤ ਵੱਲੋਂ ਵੀ ਕੋਈ ਨਾ ਕੋਈ ਗੱਲ ਜ਼ਰੂਰ ਕੀਤੀ ਜਾਣੀ ਹੈ। ਹਾਂ, ਅੱਜ ਦੀ ਜਾਣਕਾਰੀ ਵਿੱਚ ਪਹਿਲੇ ਸਵਾਲ ਦੇ ਵਿੱਚ ਇੰਨਾ ਹੀ ਕਿ FIR number 2, ਧਾਰਾ 323 ਤੇ 341 ਕੁਲਵਿੰਦਰ ਕੌਰ ਦੇ ਖਿਲਾਫ ਲੱਗ ਚੁੱਕੀ ਹੈ ਤੇ ਉਹ CISF ਦੇ ਪਾਸ ਹੈ। ਉਹਦੀ ਜਿਹੜੀ ਵਿਭਾਗੀ ਪੜਤਾਲ ਆ, ਫਿਲਹਾਲ ਪੁਲਿਸ ਦੀ ਨਹੀਂ, ਵਿਭਾਗੀ ਪੜਤਾਲ ਆ ਜਿਹੜੀ ਉਹ ਜਾਰੀ ਆ। ਹਾਂ, ਇਹਦੇ ਵਿੱਚ ਅਵੇਲੇਬਲ ਹੈਗੀ ਹੈ, ਇਹ ਸਾਰੀ ਅਵੇਲੇਬਲ ਆ, ਅਵੇਲ ਹੋ ਸਕਦੀ ਹੈ ਕੁਲਵਿੰਦਰ ਕੌਰ ਦੀ ਜਲਦੀ, ਬਹੁਤ ਥੋੜੇ ਸਮੇਂ ਬਾਅਦ। ਕੋਈ ਬਹੁਤ ਖਤਰਨਾਕ ਧਾਰਾਵਾਂ ਤਾਂ ਨਹੀਂ, ਪਰੰਤੂ ਕੁਲਵਿੰਦਰ ਕੌਰ ਦੇ ਖਿਲਾਫ ਪਰਚਾ ਜਿਹੜਾ ਉਹ ਦਰਜ ਹੋ ਚੁੱਕਿਆ ਹੈ ਤੇ ਉਹਦੀ ਵਿਭਾਗੀ ਪੜਤਾਲ CISF ਵੱਲੋਂ ਕੀਤੀ ਜਾ ਰਹੀ ਹੈ।
ਬਰਮਾਲੀਪੁਰ ਸਾਹਿਬ, ਜੇਕਰ ਆਪਾਂ ਗੱਲ ਕਰੀਏ ਕਾਨੂੰਨੀ ਤੌਰ ਤੇ ਕੀ ਚੱਲ ਰਿਹਾ, ਪੁਲਿਸ ਜਾਂ CISF ਨੇ ਜਿਹੜਾ ਹੈਗਾ ਤੇ ਕੀ ਹੋਰ ਕਾਰਵਾਈ ਕੀਤੀ ਉਹਦੇ ਤੇ, ਤੇ ਇਸ ਟਾਈਮ ਕੁਲਵਿੰਦਰ ਕੌਰ ਕਿੱਥੇ ਹੈ? ਕੀ ਪਰਿਵਾਰਕ ਨਾਲ ਫੋਨ ਤਾਲਮੇਲ ਗੱਲ ਕਰਨ ਦਾ ਜਾਂ ਕੋਈ ਫੋਨ ਦਾ ਕੋਈ ਹੈਗਾ?
ਹਾਂਜੀ, ਪਰਿਵਾਰ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਗਈ ਹੈ CISF ਨਾਲ ਸੰਪਰਕ ਕਰਨ ਦੀ, ਕਿਉਂਕਿ ਉਹਦੇ ਹਸਬੈਂਡ ਇਸੇ ਡਿਪਾਰਟਮੈਂਟ ਦੇ ਵਿੱਚ ਨੇ ਤੇ ਇੱਥੇ ਹੀ ਡਿਊਟੀ ਕਰਦੇ ਨੇ। ਗੁਰਸਿੱਖ ਨੇ, ਜੰਮੂ ਦੇ ਰਹਿਣ ਵਾਲੇ ਨੇ। ਕੁਲਵਿੰਦਰ ਕੌਰ 14 ਵਰ੍ਹਿਆਂ ਤੋਂ ਲਗਭਗ ਡਿਊਟੀ ਕਰ ਰਹੀ ਹੈ ਤੇ ਉਹਦਾ ਰਿਕਾਰਡ ਬਹੁਤ ਪਾਕ ਆ ਦਾਮਨ, ਜਿਹੜਾ ਪਾਕ ਦਾਮਨ ਆ। ਤੇ ਹੁਣ ਗੱਲ ਜਿਹੜੀ 2 ਨੰਬਰ FIR ਹੋਣ ਤੋਂ ਬਾਅਦ ਦੀ ਆ, ਇੱਕ ਸੈਕਸ਼ਨ 8 ਆ ਜਿਹੜੀ, ਜਿਸ ਹਾਲਾਤਾਂ ਦਾ ਕੁਲਵਿੰਦਰ ਕੌਰ ਨੂੰ ਸਭ ਤੋਂ ਵੱਧ ਜਿਹੜਾ ਸਾਹਮਣਾ ਕਰਨਾ ਪੈਣਾ ਹੈ, ਉਹ ਆ ਉਹਦੀ ਡਿਊਟੀ ਨੂੰ ਮਤਲਬ ਖਤਰਾ ਜਿਹੜਾ ਉਹ ਤਸਦੀਕ ਕਰਦਾ ਕਿ ਜੇ ਕੋਈ ਇਦਾਂ ਦੀ ਮੁਲਾਜ਼ਮ ਗਲਤੀ ਕਰਦਾ, ਉਹ ਸੈਕਸ਼ਨ 8 ਦੇ ਤਹਿਤ ਉਹਨੂੰ ਤਸਦੀਕ ਕਰਦਾ ਕਿ ਉਹਨੂੰ ਚਾਰਜ ਸ਼ੀਟ ਜਾਂ ਉਹਨੂੰ ਕੋਈ ਵੀ ਸਜ਼ਾ ਜਿਹੜੀ ਨੌਕਰੀ ਤੋਂ ਸਸਪੈਂਡ ਕਰਨ ਦੀ ਹੈ ਜਿਹੜੀ
ਸਸਪੈਂਡ ਤਾਂ ਕਰ ਰਹੀ ਹੈ, ਡਿਸਮਿਸ।
ਹਾਂ, ਡਿਸਮਿਸ ਕਰਨ ਦੀ ਸਜ਼ਾ ਜਿਹੜੀ ਉਹ ਦਿੱਤੀ ਜਾ ਸਕਦੀ ਹੈ। ਪਰ ਕੁਲਵਿੰਦਰ ਕੌਰ ਕੋਲ ਬਹੁਤ ਸਾਰੇ ਬਦਲ ਖੁੱਲ੍ਹੇ ਨੇ, ਕਿਉਂਕਿ ਜੇ ਵਿਭਾਗੀ ਪੜਤਾਲ ਵਿੱਚ ਜਾਂ ਸੀਸੀਟੀਵੀ ਫੁਟੇਜ ਦਾ ਜਾਂ ਖੰਗਾਲਣ ਤੋਂ ਬਾਅਦ ਜੇ ਕੋਈ ਉਹਦੀ ਗਲਤੀ ਸਾਹਮਣੇ ਆਉਂਦੀ ਆ ਤਾਂ ਇੱਕ ਅਲੱਗ ਤਰ੍ਹਾਂ ਦਾ ਮੈਟਰ ਆ। ਜੇ ਨਹੀਂ, ਜੇ ਵਿਭਾਗੀ ਪੜਤਾਲ ਦੌਰਾਨ ਕੋਈ ਕੰਟਰੋਵਰਸੀ ਕ੍ਰੀਏਟ ਕੀਤੀ ਗਈ ਹੈ ਕੰਗਨਾ ਰਣੌਤ ਵੱਲੋਂ, ਤਾਂ ਹੋਰ ਤਰ੍ਹਾਂ ਦਾ ਮਾਮਲਾ ਇਹ ਸਾਹਮਣੇ, ਕਿਉਂਕਿ ਇਹ ਜਿਹੜਾ ਕਾਨੂੰਨ ਆ, ਇਹ ਜਿਹੜੀਆਂ ਧਾਰਾਵਾਂ ਨੇ, ਇਹ ਕੁਲਵਿੰਦਰ ਕੌਰ ਨੂੰ ਰਾਹਤ ਵੀ ਦਿੰਦੀਆਂ ਨਜ਼ਰ ਆਉਂਦੀਆਂ ਨੇ। ਹੋ ਸਕਦਾ ਹੈ ਕਿ ਕੁਲਵਿੰਦਰ ਕੌਰ ਨੂੰ ਇਨ ਫਿਊਚਰ ਆਉਣ ਵਾਲੇ ਦਿਨਾਂ ਵਿੱਚ ਥੋੜ੍ਹੀ ਬਹੁਤ ਰਾਹਤ ਵੀ ਮਿਲ ਜਾਵੇ। ਜਿੱਥੋਂ ਤੱਕ ਪਰਿਵਾਰ ਦੇ ਸੰਪਰਕ ਦਾ ਸਵਾਲ ਹੈ, ਪਰਿਵਾਰ ਦਾ ਖੁਦ ਦਾ ਮੰਨਣਾ ਹੈ ਕਿ ਉਹਨਾਂ ਦਾ ਕੁਲਵਿੰਦਰ ਕੌਰ ਨਾਲ ਉੱਥੇ ਸੀਆਈਐਸਐਫ ਨਾਲ ਸੰਪਰਕ ਹੋਇਆ ਤੇ ਪਰਿਵਾਰ ਦਾ ਕਹਿਣਾ ਹੈ ਕਿ ਅਸੀਂ ਹਰ ਤਰ੍ਹਾਂ ਦੀ ਵਿਭਾਗੀ ਪੜਤਾਲ ਲਈ, ਹਰ ਤਰ੍ਹਾਂ ਦੇ ਸਹਿਯੋਗ ਲਈ ਤਿਆਰ ਹਾਂ, ਪਰੰਤੂ ਗੈਰ ਕਾਨੂੰਨੀ ਢੰਗ ਨਾਲ ਕੀਤੀ ਜਾਣ ਵਾਲੀ ਪੜਤਾਲ ਤਾਂ ਗੈਰ ਕਾਨੂੰਨੀ ਢੰਗ ਨਾਲ ਕੀਤੀ ਜਾਣ ਵਾਲੀ ਪੁੱਛਤਾਛ, ਇਸ ਦਾ ਵਿਰੋਧ ਸਾਰੀਆਂ ਕਿਸਾਨ ਜਥੇਬੰਦੀਆਂ, ਸਾਰਿਆਂ ਦੇ ਵਾਰੋ-ਵਾਰੀ ਬਿਆਨ ਨੇ ਜਿਹੜੇ ਸੋਸ਼ਲ ਮੀਡੀਆ ਦਾ ਹਿੱਸਾ ਬਣ ਗਏ ਨੇ ਸਾਰੇ। ਇੱਥੋਂ ਤੱਕ ਕਿ ਯੂਪੀ ਦੇ ਸਾਡੇ ਕਿਸਾਨ ਆਗੂ ਰਕੇਸ਼ ਟਿਕੈਤ ਹੋਰਾਂ ਨੇ ਵੀ ਬਿਆਨ ਦਿੱਤਾ ਹੈ ਕਿ ਦੇਸ਼ ਦੀ ਇਸ ਹੋਣਹਾਰ ਧੀ, ਉਹਨਾਂ ਵੱਲੋਂ ਕਿਹਾ ਗਿਆ ਕਿ ਜੇ ਇਦਾਂ ਦੀ ਉਹਦੇ ਖਿਲਾਫ ਕੋਈ ਆਊਟ ਆਫ ਵੇ ਜਾ ਕੇ ਕੋਈ ਪੜਤਾਲ ਕੀਤੀ ਜਾਂਦੀ ਹੈ ਜਾਂ ਉਹਨੂੰ ਟਾਰਗੇਟ ਕੀਤਾ ਜਾਂਦਾ ਹੈ, ਤਾਂ ਉਹਦਾ ਵਿਰੋਧ ਆ ਜਿਹੜਾ ਅਸੀਂ ਹਰ ਤਰੀਕੇ ਨਾਲ ਕਰਾਂਗੇ। ਤੇ ਕੁਲਵਿੰਦਰ ਕੌਰ ਲਈ ਕਾਨੂੰਨੀ ਲੜਾਈ ਦੇ ਹੱਕ ਵੀ ਬਹੁਤ ਸਾਰੇ, ਕਾਨੂੰਨੀ ਸਹਾਇਤਾ ਦੀ ਗੱਲ ਵੀ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਕੀਤੀ ਹੈ। ਮੇਰੇ ਖਿਆਲ ਮੁਤਾਬਕ ਤੇ ਸਾਡੀ Awaaz E Khalak ਮੁਤਾਬਕ ਬਹੁਤ ਜ਼ਿਆਦਾ ਖਤਰੇ ਵਾਲੀ ਕੋਈ ਗੱਲ ਨਹੀਂ ਜਾਪਦੀ ਤੇ ਸੁਖਾਵਾਂ ਜਿਹੜਾ ਸੁਖਦ ਮਾਹੌਲ ਹੈ ਉਹ ਕੁਲਵਿੰਦਰ ਕੌਰ ਲਈ ਮੈਨੂੰ ਮੇਰੇ ਹਿਸਾਬ ਨਾਲ ਦੇਖਣ ਨੂੰ ਮਿਲ ਰਿਹਾ ਹੈ ਤੇ ਆਉਣ ਵਾਲਾ ਸਮਾਂ ਜਿਹੜਾ ਉਹ ਤੁਹਾਡੇ ਨਾਲ ਇਸੇ ਤਰ੍ਹਾਂ ਸਾਂਝਾ ਕਰਦੇ ਰਵਾਂਗੇ।
ਬਹੁਤ ਬਹੁਤ ਧੰਨਵਾਦ ਬਨਵਾਲੀਪੁਰ ਸਾਹਿਬ, ਤੁਹਾਡੀ ਜਾਣਕਾਰੀ ਦਰਸ਼ਕੋ ਤੁਹਾਡੇ ਨਾਲ ਕੀਤੀ ਆ। ਜੇਕਰ ਕੋਈ ਵੀ ਹੋਰ ਅਪਡੇਟ ਆਉਂਦੀ ਹੈ, ਤੁਹਾਡੇ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਅਸੀਂ। ਤੇ ਵੇਖਦੇ ਰਹੋ ਤੁਸੀਂ Awaaz E Khalak, ਸਾਡਾ ਜਿਹੜਾ YouTube channel ਹੈਗਾ ਤੇ ਪੰਜਾਬੀ ਦੇ ਵਿੱਚ ਲਿਖਿਆ ਗਿਆ Awaaz E Khalak, ਤੇ ਇਹਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਵੀ ਕਰੋ ਤੇ ਨਾਲ ਥੱਲੇ ਕਮੈਂਟ ਵੀ ਦੇਵੋ ਤੇ ਕੋਈ ਨਵਾਂ ਕੋਈ ਸੁਝਾਅ ਦੇਣਾ ਚਾਹੁੰਦੇ ਹੋ, ਉਹ ਵੀ ਥੱਲੇ ਦੇ ਸਕਦੇ ਹੋ। ਤੇ ਜਲਦੀ ਹੀ ਤੁਹਾਡੇ ਅੱਗੇ ਨਵੀਂ ਕਚਹਿਰੀ, ਤੁਹਾਡੀ ਕਚਹਿਰੀ ਦੇ ਵਿੱਚ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੋਵਾਂਗੇ। ਜਦ ਤੱਕ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।